ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ welcome back KAWARBATTH PIGEONS.
ਉਹਨੇ ਕੋਈ ਨਹੀਂ ਹੈਗੀ ਉਹਦੇ ਕੋਲ
ਤੇ ਅੱਜ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿੱਦਾਂ ਕਿ ਸੋਹਲ ਕਬੂਤਰ ਕਲੱਬ ਹਰ ਸਾਲ ਟੂਰਨਾਮੈਂਟ ਜਿਹੜਾ ਕਰਵਾਉਂਦੇ ਆ ਬਾਬਾ ਜੀ ਹੋਣੀ ਤੇ ਆ ਸਾਡੇ ਨਾਲ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਾਲ ਆ ਜੀ ਉਮਰ ਸ਼ੀਨਾ ਸਾਹਿਬ ਨਾਲ ਆ ਜੀ
ਉਮਰ ਚੀਨਾ। ਚੀਨਾ ਬਰੋ ਭਾਈ ਮਨਵੀਰ ਸਿੰਘ ਸੋਹਲ।
ਡਾਕਟਰ ਸਾਹਿਬ ਹੋਣੀ ਜ਼ਿਆਦਾਤਰ ਕਈ ਡਾਕਟਰ ਸਾਹਿਬ ਹੋਣਾ ਦੇ ਨਾਂ ਤੋਂ ਜਾਣਦੇ
ਮਨ ਹਾਂ ਮਨਵੀਰ
ਮਨਵੀਰ ਸੋਹਲ।
ਆ।
ਸੋਹਲ ਡਾਕਟਰ।
ਆ ਹਾਂਜੀ ਇੱਧਰ ਜੀ।
ਰਣਧੀਰ ਸਿੰਘ ਭੁੱਚਰ। ਇਹ ਚਾਚਾ ਜੀ ਆਪਣੇ।
ਹਾਂ ਲਓ ਜੀ ਅੱਜ
ਇਹ ਬਲਜੀਤ ਸਿੰਘ ਸੋਹਲ ਬਲਜੀਤ ਸਿੰਘ ਸੋਹਲ।
ਬਲਜੀਤ ਸਿੰਘ ਸੋਹਲ।
ਇਹ ਵੀ ਆਪਣਾ ਸਹਿਯੋਗ ਕਰਦੇ ਜੀ।
ਠੀਕ ਹੈ ਜੀ। ਤੇ ਬਾਬਾ ਜੀ ਆਪਾਂ ਅੱਜ ਅੱਸੂ ਦੇ ਵਿੱਚ ਕਿੰਨੇ ਕੱਪ ਕਰਵਾਏ? ਐਰਕੀ ਅੱਸੂ ਚ।
ਆਪਾਂ ਜੀ ਇੱਕ ਬਾਜੀ ਆਪਾਂ ਕਰਾਈ ਆ ਭਾਦਰੋਂ ਦੇ ਵਿੱਚ ਜਿਹੜੀ ਚੌਹਾਂ ਕਬੂਤਰਾਂ ਦੀ ਹੋਈ ਆ।
ਅੱਛਾ ਜੀ।
ਉਹ ਹੋਈ ਆ 15 15 ਨੌ 15 ਤਰੀਕ ਨੂੰ ਹੋਈ 31 ਭਾਦਰੋਂ ਨੂੰ ਹੋਈ ਜੀ ਉਹ।
15 ਤਰੀਕ ਨੂੰ 15 ਸਤੰਬਰ 31 ਭਾਦਰੋਂ।
ਅੱਛਾ ਚਾਰ ਕਬੂਤਰਾਂ ਵਾਲੀ।
ਤੇ ਇੱਕ ਹੋਈ ਆ ਤਿੰਨ ਸੌ ਨੂੰ ਤਿੰਨ ਅੱਸੂ ਨੂੰ ਹੋਈ ਆ ਜੀ 21 ਤਰੀਕ ਨੂੰ।
ਹਾਂਜੀ।
ਉਹ ਹੋਈ ਆ ਦੋਵਾਂ ਕਬੂਤਰਾਂ ਦੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਹੋਈ ਜੀ 29 ਤਰੀਕ ਨੂੰ ਨਾਵੇਂ ਦੇ ਵਿੱਚ ਸਿੰਗਲ ਕਬੂਤਰ ਦੀ ਆਪਾਂ ਭਰਾਵਾਂ ਨੇ ਆਪਾਂ ਨੂੰ ਉਹਨਾਂ ਨੇ ਆਪਾਂ ਨੂੰ ਲਾਇਆ ਗਾੜੀ ਜਿਸ ਤਰ੍ਹਾਂ ਜ਼ਿੰਮੇਵਾਰ ਬਣਾਇਆ। ਆਪਾਂ ਨੂੰ ਜ਼ਿੰਮੇਵਾਰੀ ਹੋਣ ਦੇ ਨਾਤੇ ਕਰੋ ਉਹਨਾਂ ਕਿਹਾ ਵੀ ਬਾਬਾ ਜੀ ਘਰੇ ਵੀ ਇੱਕ ਵਾਲਾ ਸ਼ੌਂਕ ਕਰੀਏ, ਬਾਹਰ ਆਪਾਂ ਸਿੰਗਲ ਛੱਡਦੇ ਹਾਂ। ਘਰੇ ਵੀਰਾਂ ਨੇ ਸ਼ੌਂਕ ਕੀਤਾ ਵਾ ਸਿੰਗਲ ਕਬੂਤਰ ਦਾ ਕਬੂਤਰ ਦਾ ਤੇ ਬਹੁਤ ਹੀ ਆਂਦੇ ਆਨੰਦ ਆਇਆ। ਬਾਹਰ ਬਾਬਾ ਗੁਰਬੀਰ ਸੁਰ ਸਿੰਘ ਹੁਣੀ ਜਿਸ ਤਰ੍ਹਾਂ ਬੈਠੇ ਆ ਹੋਰ ਉੱਥੇ ਮਤਲਬ ਜਸ਼ਨ ਵੀਰ ਦੇ ਮਤਲਬ ਸੁਰ ਸਿੰਘ ਤੋਂ ਆਏ ਆ, ਹੋਰ ਪ੍ਰੀਤ ਮੱਲੀਆਂ ਵਰਗੇ ਆਏ ਇੱਥੇ, ਹੋਰ ਮਤਲਬ ਮੂਸੇ ਵਾਲੇ ਅਮਰਜੀਤ ਹੋਣੀ ਜਿਸ ਤਰ੍ਹਾਂ ਬਹੁਤ ਹੀ ਵੀਰ ਤੇ ਉਹ ਆਂਦੇ ਆ ਵੀ ਬਹੁਤ ਹੀ ਆਨੰਦ ਆਇਆ। ਜਿੱਦਾਂ ਰਾਣੇ ਮੰਡਿਆਲੇ ਨੇ ਵੀਰ ਨੇ, ਬਾਜੂ ਬੈਂਕੇ ਨੇ, ਭਲਵਾਨ ਨੇ, ਪਹਿਲਵਾਨ ਨੇ ਵੀ ਇਹਦੀ ਸ਼ਲਾਘਾ ਕੀਤੀ ਆ ਵੀ ਆਪਾਂ ਮਤਲਬ ਵੀ ਸਿੰਗਲ ਕਬੂਤਰ ਜਿਹੜਾ ਵਾ ਵੀ ਉਹ ਬਹੁਤ ਹੀ ਵਧੀਆ ਰਿਹਾ ਵਾ, ਟਾਈਮ ਵੀ ਪਾਇਆ ਵਾ। ਜਿਸ ਤਰ੍ਹਾਂ ਮਤਲਬ ਵੀ ਉਹ ਛੇ ਵੱਜ ਕੇ ਵੀਹ ਮਿੰਟ 'ਤੇ ਬੈਠਾ ਵਾ, ਛੇ ਵੱਜ ਕੇ ਉਨਤਾਲੀ ਮਿੰਟ 'ਤੇ ਬੈਠਾ ਵਾ, ਪੰਜ ਵੱਜ ਕੇ ਕੁਝ ਇੱਕ ਕਰਨ ਦਾ ਜਿਹੜਾ ਵੀ ਉਹ ਤੀਸਰਾ ਜਿਹੜਾ ਨੰਬਰ ਸੀ, ਤੀਸਰਾ ਹੈਗਾ ਨਹੀਂ ਸੀ, ਪਰ ਉਹ ਭਰਾਵਾਂ ਨੇ ਫੇਰ ਮਤਲਬ ਵੀ ਉਹਦਾ ਕੀਤਾ ਵਾ ਵੀ ਉਹਨੂੰ ਮਾਣ ਸਤਿਕਾਰ ਕਰਨ ਵਾਸਤੇ ਕੱਪ ਵੀਰ ਦੇਣਗੇ ਬਾਹਰੋਂ, ਕਲੱਬ ਤੋਂ ਬਾਹਰੋਂ ਵੀ ਵੀਰ ਸਹਿਯੋਗ ਮਤਲਬ ਸਾਡੇ ਨਾਲ ਸਹਿਯੋਗ ਕੀਤਾ ਵਾ। ਉਹ ਜਿਹੜਾ ਬੈਠਾ ਉਹ ਪੰਜ ਸੰਤਾਲੀ 'ਤੇ ਬੈਠਾ ਵਾ, ਕਹਿੰਦੇ ਵੀ ਵਧੀਆ ਯਾਰ ਉਹ ਭਿੜਿਆ ਕਬੂਤਰ ਤੇ ਆਪਾਂ ਮਤਲਬ ਉਹਨੂੰ ਵੀ ਸਨਮਾਨਿਤ ਕਰਨਾ ਵਾ।
ਤੁਹਾਡਾ ਜਿਹੜਾ ਸ਼ੌਂਕ ਦਾ ਦਾਇਰਾ ਅੰਮ੍ਰਿਤਸਰ ਨਾਲ ਤੇ ਲੱਗਦਾ ਹੀ ਲੱਗਦਾ। ਠੀਕ ਹੈ ਜੀ। ਫੇਰ ਇੱਧਰ ਆਪਣਾ ਤਰਨ ਤਾਰਨ ਉਹ ਵੀ ਲੱਗਦਾ।
ਹਾਂਜੀ, ਤਰਤਾ ਕੱਦ ਗਿੱਲ ਤੱਕ ਬਿੱਲੇ ਬਿੱਲੇ ਕੱਦ।
ਤੇ ਇੱਧਰ ਦਾ ਇਲਾਕਾ ਦੱਸ ਦਿਓ ਸਾਨੂੰ ਬਾਰਡਰ ਬੈਲਟ।
ਇੱਧਰ ਜੀ ਮਨਜੀਤ ਘਰਿਆਲਾ, ਮੀਤਾ ਅਲਗੋਂ ਤੇ ਜਿੰਦਾ ਛੰਨਾ ਵਾਲਾ ਜਿਸ ਤਰ੍ਹਾਂ ਤੇ ਸੇਵਕ ਉਦੋਗੀ ਮਾੜੀ ਵਾਲੇ ਤੇ ਸ਼ਿਪਾਲ ਕੰਬੋਗੀ ਮਾੜੀ ਵਾਲੇ ਜਿਸ ਤਰ੍ਹਾਂ ਉਹਨਾਂ ਵੀਰਾਂ ਦੇ ਨਾਲ ਵੀ ਜਿਸ ਤਰ੍ਹਾਂ ਜਗਰਾਜ ਵੀਰ ਕੰਬੋਗੀ ਮਾੜੀ ਵਾਲਾ ਇਹ ਆਪਣੇ ਨਾਲ ਤੇ ਦੌਗੇ ਅੰਗਰੇਜ਼ ਇਹ ਵੀਰ ਜੀ ਆਪਣਾ ਮਤਲਬ ਵੀ ਉਹ ਬਾਜ਼ੀਆਂ ਸਾਂਝੀਆਂ ਕਰਦੇ ਆ, ਸ਼ੌਂਕ ਕਰਦੇ ਆ।
ਅਮਰਕੋਟ ਤੱਕ। ਇੱਧਰ ਜਿਹੜਾ ਇਲਾਕਾ ਹੈ ਅਮਰਕੋਟ ਤੱਕ ਜਾਣੀ ਕਿ ਘੁਰਦਾ ਹੈ।
ਬੱਚੀ ਬੱਚੀ ਵਿੰਡ ਦਲੇਰ ਵੀਰ ਹੋਣੀ, ਸੋਨਾ ਮਲਮੋਦੇ, ਉਹ ਵੀਰ ਵੀ ਆਪਣੇ ਨਾਲ ਉੱਥੋਂ ਤੋਂ ਬੱਚੀ ਵਿੰਡ ਤੱਕ ਵੀ ਆਪਣੇ ਨਾਲ ਮਤਲਬ ਵੀ ਸ਼ੌਂਕ ਜਿਹੜਾ ਸੋਹਲ ਕਲੱਬ ਦੇ ਨਾਲ ਬਾਸਰ ਕੇ ਰੂਬੀ, ਮਤਲਬ ਬਾਸਰ ਵਾਲਾ ਰੂਬੀ, ਉਹ ਵੀ ਆਪਣੇ ਨਾਲ ਵੀ ਸਾਂਝ ਕਰਦਾ, ਮਤਲਬ ਬਾਜ਼ੀਆਂ ਦੇ ਵਿੱਚ ਵੀ ਸਹਿਯੋਗ ਕਰਦੇ ਨਾਲ ਸਾਰਾ ਕੁਝ।
ਵੀ ਇਲਾਕਾ ਵਧਿਆ ਵਾ। ਮੈਂ ਵੀ ਤੁਹਾਡੇ ਨਾਲ 3-4 ਸਾਲ ਤੋਂ ਜੁੜਿਆ ਵਾਂ। ਹਰ ਸਾਲ ਤੁਸੀਂ ਅੱਸੂ ਜੇਠ ਸ਼ੌਂਕ ਹਰ ਸਾਲ ਬਹੁਤ ਵਧੀਆ ਕਰਵਾਉਂਦੇ ਜੋ। ਮਲਵਈਆਂ ਦਾ ਹਰ ਸਾਲ ਕਰਵਾਉਂਦੇ।
ਸ਼ੁਰੂ ਤੋਂ ਲੈ ਕੇ ਨਾ ਦੇਸੀਆਂ ਦਾ ਵੀ ਉਮਰ ਛੀਨਾ ਗਰੁੱਪ ਹੋਰ ਵੀ ਅੱਜ ਨਾ ਉਹ ਮੈਂ ਕਹਿੰਦਾ ਰਿਹਾ ਇਹਨਾਂ ਨੂੰ ਵੀ ਉਹ ਡਾਕਟਰ ਮਨਵੀਰ ਸਿੰਘ ਮੰਨੇ ਨੂੰ ਮਤਲਬ ਝਬਾਲੇ ਨੂੰ ਫੋਨ ਲਾਇਓ।
ਦੇਸੀਆਂ ਦਾ ਕਿੱਦਾਂ ਐਰਕੀ 2026 ਵਿੱਚ?
ਸਾਡੇ ਨਾਲ ਸਹਿਯੋਗ ਇਹਨਾਂ ਨੇ ਨਾ ਪਹਿਲੋਂ ਸਾਡੇ ਦਾ 2 ਮਹੀਨੇ ਤੋਂ ਗੱਲ ਹੋ ਚੁੱਕੀ ਆ। ਜਿਹੜਾ ਦੇਸੀਆਂ ਦਾ ਸ਼ੌਂਕ ਆ, ਉਹ ਅਸੀਂ ਨਾ ਸਟਾਰਟਿੰਗ 26 ਦੇ ਵਿੱਚ ਜਿਹੜੀ ਸ਼ੁਰੂਆਤ ਬੱਚਿਆਂ ਤੋਂ ਕਰਨੀ ਹੈ ਦੇਸੀ ਬੱਚੇ ਉਹ ਚਾਰ ਕਲੀ ਤੱਕ ਅਸੀਂ ਮਤਲਬ ਵੀ ਸ਼ੌਂਕ ਸ਼ੁਰੂਆਤ ਚੇਤ ਦੇ ਮਾਰਚ ਦੇ ਮਹੀਨੇ 'ਚ ਅਸੀਂ ਉੱਥੋਂ ਸਟਾਰਟ ਕਰਾਂਗੇ ਤੇ ਜੂਨ ਦੇ ਮਹੀਨੇ 'ਚ ਅਸੀਂ ਵੱਡਿਆਂ ਕਬੂਤਰਾਂ ਦੇਸੀਆਂ ਦਾ ਸ਼ੌਂਕ ਕਰਾਵਾਂਗੇ। ਅੱਸੂ 'ਚ ਵੀ ਅਸੀਂ ਸ਼ੌਂਕ ਦੇਸੀਆਂ ਦਾ ਕਰਾਵਾਂਗੇ। ਤਿੰਨ ਬਾਜ਼ੀਆਂ ਜਿਹੜੀਆਂ ਦੇਸੀਆਂ ਦੇ ਆਉਣ ਵਾਲੇ 26 'ਚ ਸੀਜ਼ਨ ਮਤਲਬ ਭਰਾਵਾਂ ਦੇ ਨਾਲ ਅਸੀਂ ਸਹਿਯੋਗ ਸਾਰਿਆਂ ਨਾਲ ਕਰਕੇ।
ਇਹ ਛੀਨਾ
ਤੇ
ਤੇ ਇਹ ਇੱਕ ਨਾ ਇਹ ਜਿਹੜਾ ਸ਼ੌਂਕ ਦਾ ਖੇਤਰ ਆ ਇਹ ਆਪਣਾ ਇਹ, ਇਹਨੂੰ ਅਸੀਂ ਮਤਲਬ ਵੀ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਮਤਲਬ ਅੱਗੇ ਲੈ ਕੇ ਚੱਲਾਂਗੇ। ਕਬੂਤਰਬਾਜੀ ਜਿੰਦਾਬਾਦ ਜਿੰਦਾਬਾਦ, ਉਹਨੂੰ ਅਸੀਂ ਇੱਕ ਨਾਅਰਾ ਦੇਵਾਂਗੇ, ਕਿਉਂਕਿ ਸਰਕਾਰਾਂ ਨੇ ਇਹਨਾਂ ਦੇ ਗੇਮਾਂ ਤੇ ਸਾਡੀਆਂ ਤੇ ਚੌਂ ਪੰਜਾਂ ਤੇ ਬੈਨ ਲੱਗਾ ਸੀ।
ਹੂੰ।
ਭਰਾਵਾਂ ਨੇ ਫੇਰ ਇਹ ਸਾਰਾ ਮਤਲਬ ਸੰਘਰਸ਼ ਲੜ ਕੇ ਤੇ ਮਾਲਾਂ ਇਹਨਾਂ ਸ਼ੌਂਕੀ ਜਿਹੜੇ ਸਾਡੇ ਖੇਤਰ ਸੀ ਜਿਹੜੇ ਇਹ ਕੁਝ ਬਣਦੇ ਸੀ, ਬੈਲ ਗੱਡੀਆਂ ਤੇ ਕੁੱਕੜ ਜਿਸ ਤਰ੍ਹਾਂ ਕੁੱਤਿਆਂ ਦੀ ਦੌੜਾਂ ਤੇ ਕਬੂਤਰਬਾਜੀ ਗੇਮਾਂ ਤੇ ਸਰਕਾਰ ਨੇ ਬੈਨ ਲਾਇਆ ਸੀ।
ਹੂੰ। ਹੂੰ।
ਫੇਰ ਇਹ ਸਾਰੇ ਭਰਾਵਾਂ ਨੇ ਹੰਬਲਾ ਮਾਰ ਕੇ ਮੱਲ ਫੇਰ ਇਹਨਾਂ ਖੇਡਾਂ ਦੇ ਉੱਤੇ ਫੇਰ ਮਾਰੀ ਅਸੀਂ ਜੀ।
ਇੱਕ ਤੁਹਾਡੇ ਕਲੱਬ ਦੇ ਰੂਲ ਬਹੁਤ ਸਖਤ ਹੈਗੇ ਆ, ਠੀਕ ਆ, ਛੂਟ ਕਿਸੇ ਨੂੰ ਕੋਈ ਨਹੀਂ ਗੀ, ਬਿਲਕੁਲ ਤੁਸੀਂ ਇਨਸਾਫ ਕਰਦੇ ਜੋ, ਤਾਂ ਹੀ ਵੱਧ ਤੋਂ ਵੱਧ ਜਿਹੜੇ ਸ਼ੌਂਕ ਕਰਨ ਵਾਲੇ ਆ ਤੁਹਾਡੇ ਨਾਲ ਜੁੜੇ ਆ। ਤੇ ਉਮਰ ਛੀਨਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਲਈ ਤੁਹਾਨੂੰ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਛੀਨਾ ਗਰੁੱਪ ਨੂੰ ਵੀ ਬਹੁਤ ਬਹੁਤ
ਤੇ ਵੱਡੇ ਉਸਤਾਦ ਜੀ ਹੁਣੀ ਸਰਦਾਰ ਗੋਬਿੰਦ ਸਿੰਘ ਜੀ ਹੁਣੀ, ਡੀਐਸਪੀ ਸਾਹਿਬ, ਵੱਡੇ ਉਸਤਾਦ ਜੀ ਹੁਣੀ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਆਲ ਅੰਮ੍ਰਿਤਸਰ ਚੈਂਪੀਅਨ।
ਹਾਂਜੀ। ਆਪਣੀ
ਐਤਵਾਰ ਸਾਰਾ ਜਾਣੀ ਕਿ ਮੇਲਾ ਛੀਨਾ ਗਰੁੱਪ ਨੇ ਲੁੱਟਿਆ ਵਾ।
ਹਾਂਜੀ ਬਿਲਕੁਲ।
ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ ਹਿੱਟ ਉਹਨਾਂ ਦੀ ਆਈ ਆ। ਤੇ ਜਿਹੜੀ ਮੰਗਲਵਾਰ ਆ ਉਦਣ ਵੀ ਉਹਨਾਂ ਦਾ ਪਹਿਲਾ ਨੰਬਰ ਛੀਨਾ ਗਰੁੱਪ ਦੇ ਲੱਗਾ ਵਾ।
ਹਾਂਜੀ।
ਤੇ ਆਉਣ ਦੇ ਵਾਲੇ ਟਾਈਮ ਦੇ ਵਿੱਚ ਅ, ਇਹ ਆਪਣੀ ਪਾਰਟੀ ਦੇ ਨਾਂ ਤੋਂ ਸ਼ੌਂਕ ਕਰੋਗੇ ਇੱਧਰ?
ਹਾਂਜੀ ਹਾਂਜੀ, ਇਹ ਗਾਂ ਨੂੰ ਜੀ ਦੋ ਜਾਣੀ ਕਿ ਕਲੱਬ ਇਕੱਠੇ ਹੋਣੇ ਆ, ਦੇਸੀਆਂ ਦਾ ਤੇ ਮਲਵਈਆਂ ਦਾ।
ਹੂੰ।
ਜਿਹਦੇ ਵਿੱਚ ਆਪਣਾ ਸਾਥ ਬਾਬਾ ਜੀ ਨਹੀਂ ਦੇਣਗੇ। ਇਹ ਗਾਂ ਆਪਾਂ ਜਿਹੜਾ ਚੇਤਰ ਦੇ ਮਹੀਨੇ 'ਚ ਪੰਜ ਪੰਜ ਕਲੀ ਦਾ ਬੱਚੇ ਦਾ ਸਟਾਰਟਿੰਗ ਤੋਂ ਸਟਾਰਟ ਕਰਾਂਗੇ।
ਹੂੰ।
ਉਹ ਤੋਂ ਬਾਅਦ ਫਿਰ ਗਾਂ ਵਿਸਾਖ ਦੇ ਮਹੀਨੇ ਸ਼ੌਂਕ ਕਰਾਂਗੇ ਵੱਡਿਆਂ ਕਬੂਤਰਾਂ ਦਾ, ਫਿਰ ਜੇਠ 'ਚ ਹੋਊਗਾ, ਫਿਰ ਪਾਉਂਗੇ ਅੱਸੂ ਦੇ ਵਿੱਚ ਫਿਰ ਯਾਨੀ ਕਿ ਕਲੱਬ ਦਾ ਸ਼ੌਂਕ ਹੋਊਗਾ।
ਹੂੰ।
ਇਹ ਸੋਹਲ ਗਰੁੱਪ ਤੇ ਛੀਨਾ ਗਰੁੱਪ ਵੱਲੋਂ ਦੋਵਾਂ ਵੱਲ ਕੀਤੇ ਜਾਣਗੇ।
ਹੂੰ। ਵੀ ਇਹ ਦੋਵੇਂ ਪਾਰਟੀਆਂ ਇਕੱਠੀਆਂ ਬਹਿਣਗੀਆਂ ਤੇ ਇਕੱਠੀਆਂ ਸ਼ੌਂਕ ਕਰਾਉਣਗੀਆਂ।
ਇਕੱਠੀਆਂ ਇਕੱਠੀਆਂ ਸ਼ੌਂਕ ਕਰਨਗੀਆਂ। ਗਾਂ ਸ਼ੌਂਕ ਆਪਾਂ ਹੋਰ ਵਧਾਵਾਂਗੇ, ਜਿਹੜਾ
ਸ਼ੌਂਕ ਹੈ ਕੋਈ ਬਿਜ਼ਨਸ ਨਹੀਂਗਾ ਵੀ ਇਹ ਬਿਜ਼ਨਸ ਦਾ ਹਿੱਸਾ ਮਤਲਬ ਵੀ ਇਹਨੂੰ
ਹੂੰ।
ਕਈ ਵੀਰ ਕਹਿ ਲੈਂਦੇ ਆ, ਕਈ ਕਈ ਵੀਰ
ਵੀ ਇਹ ਬਿਜ਼ਨਸ ਇਹਨੂੰ ਧੰਦਾ ਬਣਾ ਲਈਏ। ਇਹ ਸ਼ੌਂਕ ਆ, ਇਹ ਮਤਲਬ ਸ਼ੌਂਕ ਨੂੰ ਭਰਾਵਾਂ ਦੇ ਸਾਥ ਨਾਲ ਹੀ ਵਧੂਗਾ। ਇਹ ਨਹੀਂ ਆ ਵੀ ਬਿਜ਼ਨਸ ਆ ਵੀ ਉਹ ਦੂਜੇ ਨੂੰ ਵੀ ਉਹ ਕਮਾਈ ਦਾ ਸਾਧਨ ਬਣਾ ਲਈਏ ਵੀ ਉਹਨੂੰ ਨਾਲ ਨਹੀਂ ਰਲਾਉਣਾ। ਇਹ ਤੇ ਇੱਕ ਸ਼ੌਂਕ ਦਾ ਸਾਡਾ ਖੇਤਰ ਆ ਸ਼ੁਰੂ ਤੋਂ ਲੈ ਕੇ ਵੀ ਇਹ ਮੱਲਾਂ ਮਾਰੀਆਂ ਫਿਰ ਸਾਡੇ
ਇਹ ਜਿਹੜਾ ਬਾਰਡਰ ਜਿਹੜਾ ਇਹ ਬਾਰਡਰ ਬੈਲਟ ਆ, ਸਾਡੀ ਬਾਰਡਰ ਬੈਲਟ ਆ, ਇਹ ਯਾਨੀ ਕਿ ਬਹੁਤ ਸੋਹਣੀਆਂ ਛੱਤਾਂ ਨਿਕਲਦੀਆਂ ਇਹਦੇ ਵਿੱਚ, ਬੜੇ ਬੜੇ ਟਾਈਮ ਤੇ ਕਬੂਤਰ ਜਾਂਦੇ ਆ, ਮਗਰਲੇ ਟੀਮਾਂ ਤੱਕ ਜਾਨਵਰ ਜਾਂਦੇ ਆ ਦੇਸੀ।
ਹੂੰ। ਹੂੰ।
ਤੇ ਗਾਂਹ ਆਪਾਂ ਜਿਹੜਾ ਇਹ ਹੋਰ ਸ਼ੌਂਕ ਵਧਾਵਾਂਗੇ, ਹੋਰ ਗਾਂਹ ਪਹਿਲੂ ਦੇਵਾਂਗੇ ਆਪਾਂ ਇਹ ਸ਼ੌਂਕ ਨੂੰ ਦੇਸੀਆਂ ਦਾ ਵਧੂਗਾ।
ਵੀ ਸ਼ੌਂਕ ਵਧੂਗਾ ਗਾੜੀ।
ਗਾਂਹ ਅੰਮ੍ਰਿਤਸਰ ਤੱਕ ਵੀ ਸ਼ਾਇਦ ਹੋ ਸਕਦਾ ਆਪਾਂ ਸ਼ੌਂਕ ਦੇਸੀਆਂ ਦਾ ਲੈ ਕੇ ਜਾਈਏ ਲੱਗ ਲਾਗੇ, ਯਾਨੀ ਕਿ ਜਿੰਨੇ ਆਪਣੇ ਏਰੀਆ ਆਪਾਂ ਗਾਂਹ ਵਧਾਂਗੇ।
ਹੋਰ।
ਹਾਂ।
ਇਹ ਤਿੰਨ ਸੀਜ਼ਨ ਆਪਾਂ ਸ਼ੌਂਕ ਕਰਨੇ ਆ, ਚਾਰ ਪੂਰੇ।
ਤੇ ਅੱਜ ਜਿਹੜੀ ਆ ਆਪਾਂ ਇੱਥੇ ਆਏ ਆ, ਅੱਜ ਇਨਾਮ ਵੰਡ ਸਮਾਰੋਹ ਆ, ਠੀਕ ਆ ਜੀ।
ਹਾਂਜੀ।
ਤੇ ਬਾਬਾ ਜੀ ਕਿੰਨੇ ਕੱਪਾਂ ਦੇ ਇਨਾਮ ਵੰਡੇ ਜਾਣੇ ਅੱਜ? ਇਹ ਮਾੜਾ ਕਲੈਰੀਫਾਈ ਕਰਿਓ।
ਅੱਜ ਜੀ ਤਿੰਨਾਂ ਕੱਪਾਂ ਦੇ ਨਾਮ ਵੰਡੇ ਜਾਣੇ ਆ।
ਅੱਛਾ ਜੀ।
ਜਿਸ ਤਰ੍ਹਾਂ ਕਿ ਪਹਿਲੀ ਬਾਜੀ ਤੁਹਾਨੂੰ ਦੱਸਿਆ ਜਿਹੜੀ 15 ਤਰੀਕ ਨੂੰ ਹੋਈ ਆ, ਉਹ ਚੌਹਾਂ ਕਬੂਤਰਾਂ ਦੀ ਹੋਈ ਆ।
ਹੂੰ।
ਉਸ ਤੋਂ ਬਾਅਦ ਦੋਵਾਂ ਕਬੂਤਰਾਂ ਦਾ ਸ਼ੌਂਕ ਭਰਾਵਾਂ ਨੇ ਕੀਤਾ 21 ਤਰੀਕ ਨੂੰ ਤੇ 29 ਤਰੀਕ ਨੂੰ ਜੀ ਭਰਾਵਾਂ ਦੀ ਇਹ ਮੰਗ ਸੀ ਤੇ ਆਪਾਂ ਉਹਨਾਂ ਦੀ ਮੰਗ ਜਿਹੜੀ ਆ ਉਹ ਪੂਰੀ ਮਤਲਬ ਵੀ ਆਪਾਂ ਇਹਨਾਂ ਦਾ ਨਾਲ ਇਹਨਾਂ ਦਾ ਆਪਾਂ ਨੂੰ ਸਹਿਯੋਗ ਮਿਲਿਆ।
ਠੀਕ।
ਆਪਾਂ ਨੂੰ ਜ਼ਿੰਮੇਵਾਰੀ ਭਰਾਵਾਂ ਨੇ ਦਿੱਤੀ, ਆਪਾਂ ਜ਼ਿੰਮੇਵਾਰੀ ਨਿਭਾਈ ਆ। ਬਾਹਰ ਵੀਰ ਬੈਠੇ ਉਹਨਾਂ ਨੂੰ ਪੁੱਛ ਲਿਓ ਵੀ ਜ਼ਿੰਮੇਵਾਰੀ ਨਿਭਾਈ ਆ ਜਾਂ ਨਹੀਂ ਨਿਭਾਈ, ਕਿ ਅਸੀਂ ਮਤਲਬ ਆਪਣੀ ਤਨਦੇਹੀ ਨਾਲ ਨਿਭਾਉਂਦੇ ਆ। ਸਿੰਗਲ ਕਬੂਤਰ ਵਾਲਾ ਜਿਹੜਾ ਇਹ ਅੱਜ ਮਤਲਬ ਵੀ ਉਹ ਵੀ ਨਾਲ ਆ ਤੇ ਬਾਜੀ ਤੇ ਉਹ ਤਿੰਨਾਂ ਨਾਮਾਂ ਆਪਾਂ ਨਾਮ ਬਾਜੀ
ਹੂੰ। ਨਾਮ ਦੇਣੇ ਆ। ਲਓ ਜੀ, ਜੁੜਦੇ ਆਪਾਂ ਨਾਮ ਵੰਡ ਸਮਾਰੋਹ ਦੇ ਵਿੱਚ। ਤੇ ਨਾਲ ਜੀ ਸਾਡੇ ਮਨਵੀਰ ਭਾਈ ਸਾਹਿਬ ਹੁਣੀ, ਇੱਧਰ ਆ ਵੀਰ ਜੀ ਹੁਣੀ ਆ ਗਏ ਹੋਏ ਆ ਜੀ।
ਮਨਜੀਤ ਮਨਜੀਤ ਸਿੰਘ ਮਨਜੀਤ ਗੱਗੋ।
ਗੱਗੇ ਭਲਵਾਨ ਸਾਹਿਬ ਆਪਣੇ ਮਨਜੀਤ ਗੱਗੋ ਬੂਆ ਵੀਰ
ਤੇ ਗੱਗੋ ਬੂਹੇ ਤੋਂ ਮਨਜੀਤ ਭਵਾਨ ਸਾਹਿਬ।
ਤੇ ਸਭ ਤੋਂ ਸਭ ਤੋਂ ਪਹਿਲੋਂ ਜਦੋਂ ਮੈਂ ਸ਼ੁਰੂਆਤ ਕੀਤੀ ਆ ਨਾਲ ਤੇਰੇ, ਜਦੋਂ ਸ਼ੁਰੂਆਤ ਕੀਤੀ ਆ, ਜਦੋਂ ਮਤਲਬ ਬਾਜੀ
ਹਾਂਜੀ।
ਲਾਗੇ ਬਹਿਣਾ
ਦੀ ਕਲੱਬ ਦੀ ਸੋਹਲ ਦੀ, ਤੇ ਸਭ ਤੋਂ ਪਹਿਲੋਂ ਮੈਂ ਮਨਜੀਤ ਨੂੰ ਜਾ ਕੇ ਮਿਲਿਆ।
ਠੀਕ ਹੈ ਜੀ, ਮਨਜੀਤ ਭਾਈ ਨੂੰ।
ਅੱਜ ਜਿਹੜੇ ਮਨਜੀਤ ਦੇ ਜਿਹੜੇ ਬੋਲ ਨੇ ਉਹੋ ਹੀ ਮੈਨੂੰ ਅੱਗੇ ਲੈ ਲੈ ਕੇ ਜਾ ਰਹੇ ਆ।
ਹੂੰ।
ਜਿਹੜੀ ਬਰਕਰਾਰੀ ਆ ਸਭ ਤੋਂ ਵਧੀਆ, ਉਹ ਬਰਕਰਾਰੀ ਇਹ ਵੀ ਅਸੀਂ 1200 ਐਂਟਰੀ ਤੇ ਜਿਹੜਾ ਪਹਿਲਾ ਜਿਹੜੀ ਬਾਜੀ ਕਰਵਾਈ, ਮਨਜੀਤ ਨੇ ਮੈਨੂੰ 1000 ਰੁਪਇਆ ਦਿੱਤਾ।
ਸਟਾਰਟਿੰਗ ਕੀਤਾ ਹੈ।
ਨਾਲ ਹੀ ਇਹ ਬੋਲ ਕਰਤੇ ਵੀ ਬਾਬਾ ਜੀ 1000 ਦਾ ਹਿਸਾਬ ਦਵੋਗੇ ਕਿ 1200 ਦਾ? ਮੈਂ ਕਿਹਾ ਵੀ 1200 ਦਾ ਹਿਸਾਬ ਦਵਾਂਗੇ, ਇਹਦੇ ਚ ਰੁਪਈਆ ਜੇ ਨਾ ਪਾਉਣ ਜੋਗੇ ਹੋਏ ਤੇ ਕੱਢਾਂਗੇ ਵੀ ਨਹੀਂ।
ਹੂੰ।
ਅੱਜ ਤੱਕ ਉਹੀ ਬਰਕਰਾਰੀ ਮੈਨੂੰ ਅੱਗੇ ਲੈ ਕੇ ਜਾ ਰਹੀ ਆ।
ਬਿਲਕੁਲ।
ਇਹ ਕੋਈ ਸਾਧਨ ਨਹੀਂਗਾ ਵੀ ਸਾਡਾ ਧੰਦਾ ਵਾ ਵੀ ਇਹਨੂੰ ਅਸੀਂ ਬਣਾ ਲਈਏ ਵੀ ਇਹ ਮਤਲਬ ਇਹ ਜਿਹੜਾ ਸ਼ੌਂਕ ਦਾ ਤੁਹਾਨੂੰ ਦੱਸਿਆ ਵੀ ਖੇਤਰ ਆ, ਇਹਨੂੰ ਸ਼ੌਂਕ ਨੂੰ ਅੱਗੇ ਲੈ ਕੇ ਚੱਲਾਂਗੇ।
ਹੂੰ। ਲਾਈਵ ਚਲਾਇਆ ਮੈਂ। ਬਿਲਕੁਲ।
ਕਬੂਤਰਬਾਜੀ ਜਿੰਦਾਬਾਦ ਜਿੰਦਾਬਾਦ।
ਅਹ, ਮਨਜੀਤ ਵੀਰ ਜੀ, ਕਿੱਦਾਂ ਸ਼ੌਂਕ ਜਾ ਰਿਹਾ ਜਿੱਦਾਂ ਬਾਬਾ ਜੀ ਨੇ ਦੱਸਿਆ?
ਪੂਰੇ ਮੈਂ ਨਾ ਐਂਡ ਸ਼ੌਂਕ ਕਰਾਉਂਦੇ ਆਪਾਂ ਬਾਬਾ ਜੀ ਮੂਹਰੇ ਲਾਏ ਆ।
ਹਾਂ।
ਮੇਨ ਸਾਡੇ ਮੁਖੀਆ ਬਾਬਾ ਜੀ ਆ ਅਸੀਂ ਇਹਨਾਂ ਦੇ ਮਗਰ ਆ। ਜਿੰਨਾ ਹੋ ਸਕੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵਾਂਗੇ।
ਤੇ ਮਲਵਈਆਂ ਦਾ ਸ਼ੌਂਕ ਤੇ ਅਕਸਰ ਹੁੰਦਾ ਹੀ ਆ, ਗਾਂਹ ਹੁਣ ਦੇਸੀਆਂ ਦਾ ਸ਼ੌਂਕ ਦੀ
ਹਾਂਜੀ।
ਦੇਸੀਆਂ ਦਾ ਦੇਸੀ ਦਾ ਆਸ ਨਹੀਂ ਆਪਾਂ ਕਰਾਵਾਂਗੇ ਸ਼ੌਂਕ ਤੇ।
ਆਸ ਹੈਗੀ ਆ?
ਆਸ ਨਹੀਂ ਆਪਾਂ ਖੁੱਡੇ ਡਵਾਵਾਂਗੇ ਟੈਨਸ਼ਨ ਨਾ ਲਓ ਤੁਸੀਂ ਕਿਸੇ ਗੱਲ ਦੀ ਲਾਗੋਂ ਲਾਗੋਂ ਬਾਰਡਰ ਵਾਲੇ ਖੁੱਡੇ ਸਾਰੇ ਪਾਵਾਂ ਸਾਰੇ ਬਾਰਡਰ ਕਬੂਤਰ ਕਲੱਬ ਬੁੱਢੂ ਆ।
ਅੱਛਾ, ਠੀਕ ਹੈ ਜੀ। ਜਿੰਨੇ ਵੀ ਆ। ਠੀਕ ਹੈ। ਆ ਜੀ ਭਾਈ ਸਾਹਿਬ ਮਨਵੀਰ ਸਿੰਘ ਜੀ ਹੁਣੀ ਲਾਈਵ ਹੋਏ ਆ, ਇਹਨਾਂ ਦੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ।
Pigeons lover in Punjab.
ਲਓ ਜੀ ਆਹ ਭਾਈ ਸਾਹਿਬ ਹੁਣੀ ਆ, ਵੇਖ ਲਓ ਜੀ ਇੱਧਰ।
ਖਾਲਸਾ ਜੀ ਆਪਣੇ।
ਖਾਲਸਾ ਜੀ।
ਠੀਕ ਹੈ ਜੀ, ਖਾਲਸਾ ਜੀ ਹੁਣੀ ਇਹ ਲਾਈਵ ਹੋਏ ਆ ਇਸ ਟਾਈਮ ਤੇ ਆਹ ਵੇਖ ਲਓ ਜੀ 20 ਜਾਣੇ ਜੁੜੇ ਹੋਏ ਨਾਲ, ਠੀਕ ਹੈ। ਤੇ ਕਵਰ ਬਾੜ ਪੀਜਨ ਨੂੰ ਵੀ ਵੱਧ ਤੋਂ ਵੱਧ ਲਾਈਕ ਕਰਿਓ, ਠੀਕ ਹੈ ਜੀ।
ਇਹ ਦੋਵੇਂ ਆ ਗਾਂ ਦੋਵੇਂ ਚੈਨਲ ਇਕੱਠੇ ਹੋਣੇ ਆ ਤੇ ਇਹਨਾਂ ਨੂੰ ਪੂਰੀ ਸਪੋਰਟ ਕਰੋ।
ਹੂੰ ਹੂੰ।
ਇਹ ਬਾਹਰ ਤੱਕ ਆਪਣੀਆਂ ਯਾਨੀ ਕਿ ਗਾਂਹ ਜਾਇਆ ਕਰਨਗੀਆਂ ਇੰਟਰਵਿਊਆਂ ਸਾਰੀਆਂ ਵੇਂਦੇ ਆ ਬਹੁਤ ਪਿਆਰ ਕਰਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ।
ਤੇ ਹੁਣ ਦਸਾਂ ਕੁ ਮਿੰਟਾਂ ਬਾਅਦ ਤੁਹਾਨੂੰ ਨਾਮ ਵੰਡ ਸਮਾਗਮ ਦਿਖਾਉਣੇ ਆ।
ਬਾਬੇ ਕਿਰਪਾਲ
ਦਿਖਾਉਂਦੇ ਆ, ਮਿਲਦੇ ਆ ਤੁਹਾਨੂੰ ਉਹਦੇ ਨਾਲ।
ਹੁਣ ਕਰ
ਤੇ ਅਸੀਂ ਰਿਕਾਰਡਡ ਵੀਡੀਓ ਕਰਨੇ ਆ ਤੇ ਲਾਈਵ ਜਿਹੜੇ ਆ ਉਹ ਆਪਣੇ ਭਾਈ ਸਾਹਿਬ ਹੁਣੀ ਹੋਏ ਆ, ਠੀਕ ਹੈ ਜੀ।
ਆ ਬਾਬਾ ਜੀ ਪੰਜੀ
ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਇਨਾਮ ਵੰਡ
ਪਹਿਲਾਂ ਗਿਣ ਲਓ ਨਾ।
ਨਹੀਂ ਕੋਈ
ਸਮਾਰੋਹ ਤੇ ਇਨਾਮ ਵੰਡਣ ਲੱਗੇ ਆ ਜੀ। ਹਾਂਜੀ ਜੀ, ਆ ਸਾਰੇ ਵੀਰ ਆ ਗਏ ਹੋਏ ਆ, ਨਾਲ ਜੁੜੇ ਹੋਏ ਆ। ਆ ਵੇਖ ਲਓ ਜੀ, ਇੱਧਰ ਸਾਰੇ ਵੀਰ ਜੀ ਹੋਣੀ ਸਾਰੇ ਜੁੜੇ ਹੋਏ ਆ, ਭਰਾ ਸਾਡੇ ਆ ਗਏ ਹੋਏ ਆ ਜੀ।
ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਹੋਰ ਜੀ ਠੀਕ ਠਾਕ ਜੀ?
ਆ ਵੇਖ ਲਓ, ਠੀਕ ਹੈ ਜੀ।
ਕੀ ਹਾਲ ਜੀ? ਹੋਰ ਉਸਤਾਦ ਜੀ ਟਾਈਮ ਸੇ ਤਾਂ?
ਤੇ ਇਨਾਮ ਜਿਹੜੇ ਆ ਉਹ ਵੰਡਣ ਜਾ ਰਹੇ ਆ ਤੇ ਕੱਲੀ ਕੱਲੀ ਸ਼ੀਲਡ ਦੇ ਇਨਾਮ ਤੁਹਾਨੂੰ ਆਪਾਂ ਵਿਖਾਵਾਂਗੇ, ਠੀਕ ਹੈ ਜੀ। ਆ ਵੇਖ ਲਓ ਜੀ, ਪਹਿਲਾਂ ਜਿਹੜਾ 15 ਤਰੀਕ ਨੌਵਾਂ ਮਹੀਨਾ 2025, ਪਹਿਲਾ ਸਥਾਨ, ਦੂਸਰਾ ਸਥਾਨ, ਤੀਸਰਾ ਸਥਾਨ ਬਹਾਦਰ ਕਬੂਤਰ ਤੇ ਆ 2025 ਚੈਂਪੀਅਨ ਕਬੂਤਰ, ਠੀਕ ਹੈ ਜੀ। ਆ ਵੇਖ ਲਓ ਜੀ, ਠੀਕ ਆ। ਉਸ ਤੋਂ ਬਾਅਦ ਆ ਜਾਂਦਾ ਵਾ 21 ਤਰੀਕ ਨੂੰ, ਆ 15 ਨੂੰ ਹੀ ਫੇਰ ਆ ਜਾਂਦੀ 21 ਤਰੀਕ, ਪਹਿਲਾ, ਦੂਜਾ, ਤੀਜਾ, ਆ ਤਿੰਨ ਨਾਮ ਜੋ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਵਾ ਇੱਕ ਕਬੂਤਰ ਵਾਲਾ ਕੱਪ, ਉਹ 'ਚ ਆ ਪਹਿਲਾ ਸਥਾਨ ਆ ਵੇਖ ਲਓ ਜੀ, 29 ਤਰੀਕ ਨੂੰ ਨੌਵਾਂ ਮਹੀਨਾ। ਇੱਧਰ ਵੇਖ ਲਓ, ਦੂਜਾ ਨਾਮ, ਤੀਜਾ ਨਾਮ, ਵਿਸ਼ੇਸ਼ ਸਨਮਾਨ ਗਰਲਾਲ ਸਰਪੰਚ ਪਿੰਡ ਭੁੱਚਰ ਉਹਨਾਂ ਵੱਲੋਂ ਕੀਤਾ ਜਾ ਰਿਹਾ ਜੀ। ਤੇ ਇੱਧਰ ਵੀ ਕਬੂਤਰਬਾਜੀ ਮੁਕਾਬਲਾ ਵਿਸ਼ੇਸ਼ ਸਨਮਾਨ, ਠੀਕ ਹੈ ਜੀ, 2 ਤਰੀਕ ਦਸਵਾਂ ਮਹੀਨਾ 2025 ਤੇ ਗਰਲਾਲ ਸਰਪੰਚ ਪਿੰਡ ਭੁੱਚਰ ਵੱਲੋਂ ਜਿਹੜਾ ਸਨਮਾਨ ਕੀਤਾ ਜਾਣਾ ਵਾ। ਤੇ ਆਪਾਂ ਇਹ ਵੀਡੀਓ ਜਿਹੜੀ ਆ ਤਿੰਨ ਭਾਗਾਂ 'ਚ ਬਣਾਵਾਂਗੇ, ਜਿਹਦੇ ਵਿੱਚ ਪਹਿਲਾ ਕੱਪ, ਫਿਰ ਦੂਸਰਾ ਤੇ ਫਿਰ ਤੀਸਰਾ, ਠੀਕ ਹੈ ਜੀ। ਤੇ ਆ ਸਾਰੇ ਜੁੜੇ ਭਰਾ ਨਾਲ ਜਿਨ੍ਹਾਂ ਨੇ ਸ਼ੌਂਕ ਕੀਤਾ ਵਾ।
ਤੇ ਗਾਂਹ 2026 ਦੀਆਂ ਤਿਆਰੀਆਂ ਵੀ ਭਰਾ ਕਰ ਰਹੇ ਆ, ਠੀਕ ਹੈ ਜੀ। ਤੇ ਜਿੱਦਾਂ ਮਲਵਈ ਕਬੂਤਰਾਂ ਦਾ ਸ਼ੌਂਕ ਹੁੰਦਾ ਵਾ, ਦੇਸੀਆਂ ਦਾ ਵੀ ਹੋਊਗਾ। ਠੀਕ ਹੈ ਜੀ। ਇੱਧਰ ਉ- ਉਮਰ ਸ਼ੀਨਾ ਸਾਹਿਬ ਵੀਰ ਜੀ ਨਾਲ ਜ਼ਿਕਰ ਮਾੜਾ ਜਿਹਾ।
ਇਹ ਵੀਰ ਜੀ ਆਪਣੇ ਝਬਾਲ ਤੋਂ ਆ ਪੂਰੇ ਉਸਤਾਦ ਆ ਪੂਰੇ ਜਾਨਵਰ ਮਲਵਈ ਉਡਾਉਂਦੇ ਆ।
ਹੂੰ ਨਾਮ ਦੱਸ ਦਿਓ ਨਾ ਭਾਈ ਦਾ।
ਨਾ ਨਾ ਨਹੀਂ ਚੇਤਾ। ਨਾ ਦਾ ਆਪਣਾ।
ਹੈਪੀ ਵੀਰ ਜੀ ਹੋਣੀ ਆ ਜੀ ਝਬਾਲ ਤੋਂ ਠੀਕ ਹੈ ਜੀ।
ਝਬਾਲ ਤੋਂ। ਹਾਂਜੀ ਇਹ ਆਪਣਾ ਸ਼ੀਨਾ ਯਾਨੀ ਕਿ ਬਿਧੀ ਚੰਦ ਜਿਹੜਾ ਗੁਰਦੁਆਰਾ ਮੇਨ ਆ ਉੱਥੋਂ ਆਇਆ ਸੁਰ ਸਿੰਘ ਤੋਂ ਬਾਬਾ ਸੁਰ ਗੁਰਬੀਰ।
ਹਾਂਜੀ। ਠੀਕ ਹੈ ਜੀ।
ਹਾਂਜੀ ਤੇ ਆ ਬਾਕੀ ਸਾਰੇ ਆਪਣੇ ਨਾਲ ਆ ਮੇਨ ਆ ਮੇਨ ਉਸਤਾਦ ਇਹਨਾਂ ਦਾ ਔਰੇਂਜ ਪੱਗ ਵਾਲਾ ਖੱਟੀ ਪੱਗ ਵਾਲਾ।
ਤੇ ਆ ਸ਼ੌਕੀਨ ਭਰਾ ਸਾਰੇ। ਅੱਛਾ ਜੀ ਕੀ ਨਾਮ ਵੀਰ ਜੀ ਆਪਣਾ?
ਰੇਸ਼ਮ।
ਰੇਸ਼ਮ?
ਰੇਸ਼ਮ ਰੇਸ਼ਮ ਸੁਰ ਸਿੰਘ।
ਰੇਸ਼ਮ ਸੁਰ ਸਿੰਘ। ਠੀਕ ਹੈ ਜੀ ਠੀਕ ਹੈ। ਆ ਵੇਖ ਲਓ ਜੀ।
ਇਹ ਗਾਂ ਜਿਹੜਾ ਇਹ ਆਪਣੇ ਸ੍ਰੀ- ਇਹਨਾਂ ਦੇ ਗਾਂ ਜਿਹੜਾ ਉਸਤਾਦ ਆ ਉਹ ਹੈਗਾ ਇਹ ਪਮਨ ਟਾਰੀ ਵਾਲਾ ਵੀਰ ਆਪਣਾ ਮਲਵਈਆਂ ਦਾ ਸਾਰਿਆਂ ਨੂੰ ਪਤਾ ਹੈ ਲਾਗੇ ਲਾਗੇ ਧੁੰਮ ਪਾਉਂਦਾ ਵੀਰ।
ਠੀਕ
ਇਹ ਗਾਂ ਉਹਨਾਂ ਦੇ ਚੇਲੇ ਆ।
ਠੀਕ ਹੈ। ਉਹਨਾਂ ਦੇ ਸ਼ਾਗਿਰਦ ਆ।
ਹਾਂਜੀ ਉਹਨਾਂ ਦੇ ਚੇਲੇ ਆ।
ਠੀਕ ਹੈ ਜੀ। ਤੇ ਇਹਨਾਂ ਦੇ ਵੀ ਅੱਜ ਨਾਮ ਲੱਗੇ ਹੋਏ ਆ।
ਇਹ ਹਾਂਜੀ ਇਹਨਾਂ ਦੇ ਵਿੱਚ ਲੱਗੇ ਆ ਨਾ।
ਬਹੁਤ ਬਹੁਤ ਮੁਬਾਰਕਾਂ ਨੇ ਭਾਈ ਤੁਹਾਨੂੰ ਤੁਹਾਡੀ ਪਾਰਟੀ ਨੂੰ ਤੁਹਾਡੇ ਸਾਜੀਆਂ ਨੂੰ।
ਉਹ ਆਪਣਾ ਪਿੰਦੂ ਵੀਰ ਆ ਭੁੱਚਰ ਵਾਲਾ ਇਹ ਗਾਂ ਇਹਨਾਂ ਦਾ ਚੇਲਾ ਹੈ ਇਹਨਾਂ ਤੋਂ ਜਾਣੀ ਕਿ ਦਾਣਾ ਹਾਂਜੀ ਦਾਣਾ ਪਾਣੀ ਇਹਨਾਂ ਤੋਂ ਲੈਂਦਾ ਹੈ।
ਅੱਛਾ ਜੀ। ਅੱਛਾ। ਇਹਨਾਂ ਦਾ ਗਾਂਹ ਚੇਲਾ ਇਹਨਾਂ ਦਾ ਠੀਕ ਆ।
ਉਹ ਆਪਣਾ ਵੀਰ ਹਰਜੀਤ ਵੀਰ ਆ।
ਠੀਕ ਹੈ ਜੀ।
ਉਹ ਦੇਸੀਆਂ ਦਾ ਮਲਵਈਆਂ ਦਾ ਪੂਰਾ ਪੂਰਾ
ਗੜ।
ਓਕੇ ਰਿਪੋਰਟ।
ਖਿਡਾਰੀ ਟੌਪ ਦਾ।
ਹਾਂ ਜਿੱਥੇ ਹੱਥ ਲਾਤੇ।
ਸਾਰੇ ਉੱਥੇ ਹੀ ਟੰਗੇ ਰਹਿਣੇ ਆ ਸ਼ਾਮਾਂ ਤੱਕ।
ਚੰਗੇ ਰਹਿਣੇ ਆ। ਠੀਕ ਹੈ ਜੀ।
ਹਾਂਜੀ।
ਜੀ।
ਨਿੱਕਾ ਜਿਹਾ ਹੋਣਹਾਰ ਬੱਚਾ ਏ। ਇਹ ਗੁਰਵੇਲ ਸਿੰਘ ਭੂਰਾ ਉਹਦੇ ਚ ਸ਼ਾਗਿਰਦ ਆ ਇਹ।
ਠੀਕ ਹੈ ਜੀ।
ਤੇ ਪਹਿਲਾ ਨੰਬਰ ਪਿਆ ਇਹਨਾਂ ਦਾ ਪਹਿਲਾ ਨੰਬਰ ਪਿਆ ਇਹਨਾਂ ਦਾ।
ਪਹਿਲਾ ਨੰਬਰ ਪਿਆ। ਇਹ ਇਹ, ਅ, ਕਿਹੜਾ ਪਿੰਡ ਇਹਨਾਂ ਦਾ?
ਮਲਵਈ ਸੋਹਲ ਪਿੰਡ ਸੋਹਲ ਆ।
ਸੋਲ ਪਿੰਡ। ਠੀਕ ਹੈ ਜੀ।
ਹਾਂਜੀ ਇਹ ਆਪਣਾ ਸ਼ੇਰਾ ਵੀਰ ਗੱਗੋ ਬੂਹੀਆ।
ਤੇ ਇੱਧਰ? ਠੀਕ ਹੈ ਜੀ।
ਹਾਂਜੀ।
ਇਹ ਕਿਹਨਾਂ ਦੇ ਸ਼ਾਗਿਰਦ ਹੈ ਜੀ?
ਇਹ ਮਾੜੀ ਉਸਤਾਦ ਤੋਂ ਜਾਣੀ ਕਿ ਦਾਣਾ ਪਾਣੀ ਲੈਂਦੇ ਆ।
ਇਹ ਮਾੜੀ ਉਸਤਾਦ ਜੀ ਹੋਣੀ।
ਹਾਂਜੀ।
ਬੜੇ ਮਾਣਯੋਗ ਹੈ ਜੀ ਸਤਿਕਾਰਯੋਗ ਆ ਵੱਡੇ ਭਰਾ ਵਾ।
ਹਾਂਜੀ। ਉਹਨਾਂ ਯਾਰ ਕੀ ਟੰਗ ਛੱਡੇ ਸ਼ਾਮਾਂ ਤੱਕ ਟਾ ਬਹੁਤ ਵਧੀਆ ਉੱਡੇ ਟਾਹਲੀਆਂ 'ਚ ਬੈਠੇ ਆਣ ਕੇ ਪੂਰਾ ਐਂਡ ਕਰਾਇਆ।
ਠੀਕ ਹੈ ਜੀ ਠੀਕ ਹੈ ਠੀਕ ਹੈ।
ਤੇ ਕੋਈ ਕਰ ਲਾ ਬਿਆਨ ਕੋਈ ਕੋਈ ਹਾਲ ਚਾਲ।
ਹਾਂ। ਨਹੀਂ ਨਹੀਂ ਠੀਕ ਹੈ ਜੀ ਚਲੋ ਹੋ ਜਾਂਦਾ ਵਾਧਾ ਘਾਟਾ ਕਿ ਨਹੀਂ?
ਪ੍ਰੀਤ ਕਿੱਥੇ ਪ੍ਰੀਤ ਨਹੀਂ ਆਇਆ?
ਹਾਂ ਬਾਕੀ ਜੀ ਜਦੋਂ ਨਾਮ ਵੰਡਣਗੇ ਫੇਰ ਜੁੜਦੇ ਆਪਾਂ ਤੁਹਾਡੇ ਨਾਲ। ਹਾਂਜੀ ਜੀ। ਤੇ ਸਾਡੇ ਅਹ, ਬਾਬਾ ਜੀ ਹੁਣੀ ਆ ਗਏ ਆ ਤੇ ਨਾਮ ਲੱਗੇ ਆ ਜੀ ਵੰਡਣ ਸ਼ੁਰੂ ਕਰਨ ਲੱਗੇ ਆ ਜੀ। ਬਾਬਾ ਜੀ ਸ਼ੁਰੂ ਕਰੋ ਜੀ ਨਾਮ ਵੰਡ। ਜਿਹੜੇ ਚਾਰ ਕਬੂਤਰਾਂ ਵਾਲਾ ਪਹਿਲਾਂ ਉਹ ਤੋਂ ਸ਼ੁਰੂ ਕਰ ਲਓ।
ਪਰ ਅੱਜ ਸਾਡਾ ਵੀ ਭਰਾ ਵਾ ਹੁਣ ਜਦੋਂ ਜਦੋਂ ਬਹਿ ਗਏ ਇਹ ਉਮਰ ਦਾ ਕੋਈ ਅੰਦਾਜ਼ਾ ਨਹੀਂ ਸ਼ੌਂਕ ਦਾ ਹੁੰਦਾ।
ਹੂੰ
ਆਹ ਹੁਣ ਸਿੰਗਲ ਵਾਲੀ ਬਾਜੀ ਆਪਾਂ ਕਰਵਾਈ ਆ ਤੇ ਬਹੁਤ ਵਧੀਆ ਭਰਾਵਾਂ ਨੇ ਉਹਦੇ ਚ ਸ਼ੌਂਕ ਕੀਤਾ ਵਾ।
ਹੂੰ
ਉਹ 12 ਸਾਲਾਂ ਦੇ ਨੂੰ ਵੀ ਕੀਤਾ ਵਾ ਤੇ 90 ਸਾਲਾਂ ਦਾ ਵੀ ਕਰਦਾ ਇਸ ਸ਼ੌਂਕ ਦਾ ਕੋਈ ਅੰਦਾਜ਼ਾ ਥੋੜ੍ਹਾ ਵੀ ਉਮਰ ਦੇ ਹਿਸਾਬ ਨਾਲ।
ਹੂੰ ਬਿਲਕੁਲ ਬਿਲਕੁਲ।
ਇਹ ਅੱਜ ਸਾਡੇ ਨਾਲ ਇਹ ਸ਼ੌਂਕੀ ਆ ਸਾਡਾ ਚਾਚਾ ਵਾ ਦੇਸੀਆਂ ਦਾ ਸ਼ੌਂਕ ਕਰਦੇ ਪਹਿਲੋਂ ਅਸੀਂ ਵੀ। ਅੱਜ ਹੁਣ ਚਲੋ ਇਹ ਮਲਵਈਆਂ ਦਾ ਸ਼ੌਂਕ ਵੀ ਆ ਗਿਆ ਤੇ ਸਾਰੇ ਭਰਾ ਕਰਦੇ ਡਬਲ ਡਬਲ ਸ਼ੌਂਕ ਦੇਸੀਆਂ ਦਾ ਮਲਵਈਆਂ ਦਾ ਵੀ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
ਜੀ ਕੀ
ਹਾਂ ਵਾਹਿਗੁਰੂ ਜੀ ਕੀ
ਜੀ ਕੀ
ਫਤਿਹ।
ਫਤਿਹ।
ਵੀਰ ਜੀ ਮੇਰਾ ਪੁੱਤਾਂ ਵਰਗਾ ਵੀ ਹੈਗਾ ਜੇ ਤੇ ਮੇਰਾ ਸ਼ਾਗਿਰਦ ਵੀ ਹੈਗਾ ਜੇ। ਮੈਂ ਇਹਦੋਂ ਪਹਿਲੋਂ ਦੇਸੀਆਂ ਕਬੂਤਰਾਂ ਦੀ 100 ਤੋਂ ਵੱਧ ਛੱਤ ਉਡਾਈ ਲੋਕਾਂ ਜਾ ਕੇ। ਮਾਲ ਵੀ ਉਡਾਈ ਡੱਲ ਵੀ ਉਡਾਈ ਅੱਜ ਜਨਾਲੇ ਵੀ ਉਡਾਈ ਆ। 100 ਛੱਤ ਮੈਂ ਹੱਥੀਂ ਡਾਵਾ ਬਣ ਕੇ ਉਡਾਈ ਆ। ਇਹਦੇ ਹੀ ਮੇਰੇ ਨਾਲ ਜਾਂਦਾ ਰਿਹਾ ਏ। ਅਸੀਂ ਦੋਵੇਂ ਉਡਾਉਂਦੇ ਆ ਛੱਤ ਜਾ ਕੇ। ਤੇ ਚਲੋ ਕਿਤੇ ਹਾਰ ਵੀ ਸਕਦੇ ਏਡੀ ਅਸੀਂ ਸਾਰੇ ਸ਼ਰਤਾਂ ਅਸੀਂ 100 ਜਾਂ 75 ਸ਼ਰਤਾਂ ਜਿੱਤਿਆ ਇਹਨੂੰ ਪੁੱਛ ਲਓ।
ਹਾਂਜੀ ਹਾਂਜੀ। ਇਧਰੋਂ ਦੌਗੇ ਤੱਕ ਗਏ ਜੀ ਤੁਸੀਂ।
ਦੋ ਗਏ ਦੀ ਦੋ ਗਿਆ ਤੀਹ ਆ ਜਾਏ ਜੇ ਇੱਥੇ ਟੂਨਾ ਟੂਨਾ ਨਾ ਮੈਂ ਕਦੇ ਜਿੱਤਿਆ ਨਹੀਂ ਅਜੇ ਤੱਕ ਤੇ ਉਹਨਾਂ ਨੂੰ ਪਹਿਲੇ ਨੰਬਰ ਤੇ ਲਿਆਂਦਾ ਸੀ।
ਹਾਂਜੀ। ਹਾਂਜੀ।
ਤੇ ਇਹ ਕਰਕੇ ਅੱਜ ਮੇਰਾ ਪੁੱਤ ਅੱਗੇ ਲੱਗਾ ਤੇ ਮੈਨੂੰ ਬੜੀ ਖੁਸ਼ੀ ਆ। ਇੱਕ ਵਾਰ ਮੇਰਾ ਪੋਤਾ ਏ ਕਿਉਂ ਅਸੀਂ ਚਾਚਾ ਭਤੀਜਾ ਆ ਤੇ ਸਾਡੀ 40 45 ਸਾਲ ਲੰਘ ਗਏ ਇਹਨੂੰ ਪੁੱਛਿਆ 1 ਰੁਪਈਏ ਦਾ ਵਫਾਦਾਰ ਨਹੀਂ ਸੀ।
ਹਾਂਜੀ ਹਾਂਜੀ।
ਨਾ ਮੇਰੇ ਘਰ ਦੇ ਬੇਈਮਾਨੀ ਕੀਤੀ ਆ ਇਹਨਾਂ ਨੇ ਧੀਆਂ ਸਾਡੇ ਕੋਲ ਤੇ ਸਾਡੀਆਂ ਧੀਆਂ ਨਾਲ ਕੋਲ ਰਹੀਆਂ ਇਹਨਾਂ ਪੁੱਛਿਆ ਦੋਵਾਂ ਭਰਾਵਾਂ ਨੂੰ ਕੋਈ ਨਾ ਸਾਡਾ ਬੇਈਮਾਨੀ ਕੀਤੀ। ਤੇ ਇੰਨਾ ਚਿਰ ਕਿਸੇ ਦਾ ਲੰਘਦਾ ਨਹੀਂਗਾ ਤੇ ਇਹ ਕਰਕੇ ਮੈਂ ਆਪਦੇ ਭਤੀਜੇ ਨੂੰ ਅੱਜ ਬੜੀ ਖੁਸ਼ੀ ਹੋਈ ਆ ਤੇ ਮੈਂ ਇਹਨੂੰ ਮਾਣ ਮਾਣ ਕਰਨਾ।
ਆਹ ਸਭ ਦੀ ਹਾਜ਼ਰੀ ਦੇ ਵਿੱਚ ਹੈ ਜੀ ਇੱਧਰ ਦੇਖ ਲਓ। ਸਭ ਦੀ ਹਾਜ਼ਰੀ 'ਚ ਅਮਰ ਚੀਨਾ ਸਾਹਿਬ ਸਭ ਵੀਰ ਬੈਠੇ ਆ ਜੀ ਇੱਧਰ। ਆ ਵੇਖ ਲਓ।
ਇਧਰ ਮਾਨ ਸਨਮਾਨਿਤ
ਇੱਧਰ ਇੱਧਰ।
ਹਾਂ ਹਾਂਜੀ।
ਕਰਨ ਲੱਗੇ ਹੁਣ। ਇਹ ਸਨਮਾਨਿਤ ਹੋਣ ਲੱਗਾ ਆਪਣੇ ਬਾਬਾ ਜੀ ਦਾ।
ਬਿਲਕੁਲ ਜੀ।
ਆਵੇ ਲਓ ਜੀ
ਬਾਬਾ ਜੀ ਦਾ ਜਿਹੜਾ ਵਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ।
ਲਓ ਜੀ ਮੈਂ ਆਪਦੇ ਪੁੱਤ ਨੂੰ ਜਾਂ ਮੈਂ ਗੁਰਗੱਦੀ ਦੇ ਦਿੱਤੀ।
ਲਓ ਜੀ। ਜੀ।
ਸੋਨੇ ਸੋਨਿਹਾ
ਚਲੋ
ਸੋਨਿਆਲ ਹਾਸੀਆਂ ਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਪਤਾ ਉਹਦੇ ਪੈਰ ਪੂੰਝਣ ਨੂੰ
ਇਹ ਬਹੁਤ ਵਧੀਆ ਜੀ ਜਿਹੜਾ ਅ, ਸਾਰਾ ਮਾਨ ਸਨਮਾਨ ਕੀਤਾ ਗਿਆ ਵਾ ਸਭ ਦੀ ਹਾਜ਼ਰੀ ਦੇ ਵਿੱਚ। ਆ ਵੇਖ ਲਓ ਜਿੰਨੇ ਸ਼ੌਕੀਨ ਆ। ਠੀਕ ਹੈ ਜੀ। ਤੇ ਮਾਨ ਸਨਮਾਨ ਤੋਂ ਵੱਡੀ ਚੀਜ਼ ਕੋਈ ਨਹੀਂ ਹੁੰਦੀ।
ਬਾਬਾ ਜੀ ਹੁਣ ਆਪਾਂ ਨਾ ਸ਼ੁਰੂ ਕਰੀਏ ਨਾ
ਜੇ ਥੋੜਾ
ਹਾਂ।
ਸਾਰੇ ਕਾਲੇ ਪੈਣ
ਹਾਂਜੀ ਸਾਰਿਆਂ ਨੇ ਜਾਣਾ ਹੈ ਅਸੀਂ ਤੇ ਝੋਨਾ ਸਾਡਾ
ਆਇਆ ਨਹੀਂ ਲੱਗਦਾ।
ਬਹਿ ਜਾ ਨਾ ਬੈਠਾ ਰਹਿ ਕੋਈ ਨਹੀਂ
ਪਿਆ ਅਸੀਂ ਤਾਂ ਕਰਕੇ ਛੱਡ
ਲਿਆਂਦਾ ਨਹੀਂ ਓਏ।
ਤੇ ਬਾਬਾ ਜੀ ਹੁਣ ਆਪਾਂ ਜਿਹੜਾ ਨਾ ਨਾਮ ਵੰਡ ਸਮਾਰੋਹ ਸ਼ੁਰੂ ਕਰੀਏ।
ਨਾਮ ਵੰਡ ਜੀ ਹੋ ਗਿਆ ਬਸ ਇੱਕੋ ਮਿੰਟ।
ਹਾਂਜੀ ਪੇ ਜਿਹੜਾ ਚਾਰ ਕਬੂਤਰਾਂ ਵਾਲਾ ਉਹ ਤੋਂ ਸ਼ੁਰੂ ਕਰੀਏ।
ਭਰਾਵਾਂ ਨੂੰ ਇਹਨਾਂ ਤੋਂ ਮਾੜਿਆ ਬਾਬਾ ਗੁਰਪ੍ਰੀਤ ਸਿੰਘ ਸੁਰ ਸਿੰਘ।
ਠੀਕ ਹੈ ਜੀ?
ਇਹਨਾਂ ਦਾ ਸਿੰਗਲ ਕਬੂਤਰ ਵਾਲੀ 'ਚ ਦੂਸਰਾ ਸਥਾਨ ਪਿਆ।
ਅੱਛਾ ਜੀ।
ਇਹਨਾਂ ਤੋਂ ਕੋਈ ਸਵਾਲ ਇਹਨਾਂ ਤੋਂ ਕਰ ਲਓ।
ਠੀਕ ਹੈ ਜੀ। ਅੱਛਾ ਹਾਂਜੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ
ਤੇ ਆਪਣਾ ਜਿਹੜਾ ਸਿੰਗਲ ਕਬੂਤਰ ਵਾਲੇ ਸ਼ਿਲ ਡਿਊਟੀ ਸੀ ਤੇ ਕਿੰਨਾ ਅ, ਆਇਆ ਆਪਣਾ ਦੂਜਾ ਨੰਬਰ?
ਹਾਂਜੀ ਹਾਂਜੀ। ਦੂਜਾ ਨੰਬਰ ਪਿਆ ਆਪਣਾ ਛੇ ਵੀਹ ਤੇ ਬੈਠਾ ਆਪਣਾ।
6 20 ਤੇ।
ਹਾਂਜੀ ਇਹਨਾਂ ਵੀਰਾਂ ਦਾ ਪਹਿਲਾ।
ਆ ਵੀਰ ਜੀ ਨਾਲ ਦਾ ਪਹਿਲਾ।
ਹਾਂ।
ਵਧਾਈਆਂ ਹੋਣ ਭਾਈ ਤੁਹਾਨੂੰ ਵੀ ਤੁਹਾਨੂੰ ਵੀ। ਤੇ ਇਹ ਪਹਿਲਾ ਤੁਹਾਡਾ ਹਾਂਜੀ ਦੂਜਾ ਤੁਹਾਡਾ ਤੇ ਤੀਸਰਾ।
ਹਾਂਜੀ। ਹਾਂਜੀ ਹਾਂਜੀ। ਤੀਸਰਾ ਨਹੀਂ ਹੈਗਾ ਹਿੱਚ ਲੱਗਦਾ।
ਅੱਛਾ ਦੋ ਹੀ ਇਹ 'ਚ ਦੋ ਹੀ ਇਹ 'ਚ।
ਤੀਸਰਾ ਨਹੀਂ ਹੈਗਾ। ਤੇ ਤੀਸਰਾ ਨਹੀਂ ਹੈਗਾ ਤੇ ਉਹ ਨਾ ਤੀਸਰਾ ਕਰਨ ਤਰਨ ਅ, ਅ, ਕਰਨ ਤਰਨ ਤਰਨ ਦਾ ਵਾ ਪਿਆ।
ਹਾਂਜੀ।
547 ਤੇ ਕਬੂਤਰ ਬੈਠਾ ਵਾ।
ਅੱਛਾ ਜੀ।
ਉਹ ਨਾ ਫਿਰ ਰਾਤ ਹੀ ਭਰਾਵਾਂ ਦੇ ਮੈਸੇਜ ਉਹਨਾਂ ਨੇ ਕਰਤੇ ਆਪਾਂ ਨੂੰ ਵੀ ਬਾਬਾ ਜੀ ਉਹ ਨਾ ਤੀਸਰਾ ਕਬੂਤਰ ਵੀ ਨਾਲ ਹੀ ਉਹਨਾਂ ਦੋਵਾਂ ਕਬੂਤਰਾਂ ਦੇ ਭਿੜਿਆ ਵਾ।
ਅੱਛਾ ਜੀ। ਭਿੜਿਆ।
ਹੈਗਾ ਨਹੀਂ ਪਰ ਉਹਦਾ ਮਾਨ ਸਨਮਾਨ ਜਿਸ ਤਰ੍ਹਾਂ ਗਗਨ ਸੋਹਲ ਦੁਬਈ ਤੇ ਮਤਲਬ ਮਾ- ਮਨੀ ਮਣੀ ਸੋਹਲ ਜਿਹੜਾ ਉਹਦਾ ਵੀਰ ਦਾ ਵੀ ਮਾਨ ਸਨਮਾਨ ਉਹ ਵੱਖਰਾ ਕਰਨਗੇ।
ਹਾਂ। ਸਨਮਾਨ ਕਰਨਗੇ। ਇਹ ਤੁਹਾਡਾ ਕਬੂਤਰ ਕਿੰਨੇ ਵਜੇ ਬੈਠਾ?
ਆਪਣਾ ਛੇ ਵੀਹ ਤੇ ਜੀ।
6 ਵਜੇ। ਤੁਹਾਡਾ ਭਾਈ?
639 ਤੇ ਬੈਠਾ ਜੀ।
6:39 ਦੇ।
ਦੋਵੇਂ ਸੁਰ
ਬਿਲਕੁਲ ਕਲੀਅਰ ਹੈ।
ਐ ਬਿਲਕੁਲ ਕਲੀਅਰ ਜੀ ਹਾਂਜੀ।
ਇਹ ਦੋਵੇਂ ਸੁਰ ਸੁਰ ਸਿੰਘ ਦੇ ਆ।
ਅੱਛਾ, ਇਹ ਵੱਡਾ ਕਬੂਤਰ ਹੀ ਕਿ ਬੱਚਾ ਸੀ?
ਦੋਵੇਂ ਦੋਵੇਂ ਸੁਰ ਇਹਨੇ ਵੱਡਾ ਕਬੂਤਰ ਸੀ ਲਾਲ ਚੀਨਾ ਕਬੂਤਰ ਸੀ ਚਿੱਟੀਆਂ ਅੱਖਾਂ ਦਾ।
ਵੱਡਾ ਕਬੂਤਰ ਹੀ। ਠੀਕ ਹੈ, ਠੀਕ ਹੈ।
ਬਹੁਤ ਵਧੀਆ ਪਹਿਲਾਂ ਵੀ ਉੱਡਿਆ ਸੀ ਬਾਜੀ ਉਹ ਬਹੁਤ ਚੰਗਾ ਉੱਡਿਆ।
ਤੇ ਇਸ ਕਲੱਬ ਦੇ ਵਿੱਚ ਤੁਸੀਂ ਪਹਿਲਾਂ ਵੀ ਸ਼ੌਂਕ ਕੀਤਾ ਕਿ ਪਹਿਲੀ ਵਾਰੀ?
ਹਾਂਜੀ ਕਰਦੇ ਪਹਿਲਾਂ ਵੀ ਕਰਦੇ ਸ਼ੌਂਕ ਬਹੁਤ ਵਧੀਆ ਸ਼ੌਂਕ ਹਾਂਜੀ ਹਾਂਜੀ।
ਪਹਿਲਾਂ ਵੀ ਕਰਦੇ ਰਹੇ। ਕਿ- ਇਹ ਸ਼ੌਂਕ ਕਰਕੇ ਕਿੱਦਾਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਬਾਬਾ ਜੀ ਬਹੁਤ ਵਧੀਆ ਇਨਸਾਨ ਆ ਤੇ ਬਹੁਤ ਵਧੀਆ ਬਾਜੀ ਕਰਾਉਂਦੇ।
ਰੂਲ ਕਿੱਦਾਂ ਦੇ ਇਹਨਾਂ ਦੇ?
ਬੜੇ ਬਹੁਤ ਵਧੀਆ ਇੱਕ ਨੰਬਰ ਰੂਲ ਆ ਜੀ ਇਹਨਾਂ
ਬਹੁਤ ਸਖਤ ਨੇ।
ਕੋਈ ਹੇਰਾ ਫੇਰੀ ਕਲੱਬ ਦੇ ਵਿੱਚ ਹੁੰਦੀ ਹੋਵੇ, ਕੋਈ ਪੱਖਪਾਤ
ਇੱਕ ਨੰਬਰ ਹੇਰਾ ਫੇਰੀ ਨਹੀਂ ਜੀ। ਬਿਲਕੁਲ ਕੋਈ ਪੱਖਪਾਤ ਨਹੀਂ ਆ ਉਸ ਦਿਨ ਬਾਜੀ ਡਾਈ।
ਕਿਸੇ ਦਾ ਹੀ ਮਤਲਬ ਸਾਈਡ ਲੈਂਦੇ ਹੋਣ ਬਾਬਾ ਜੀ ਵੀ ਕਿ ਇਹ ਖਾਸ ਆ ਸਾਡਾ।
ਬਿਲਕੁਲ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਉਸ ਦਿਨ ਵਧੀਆ ਬਾਜੀ ਉੱਡੀ ਸਾਡੀ। ਤੇ ਐਂਡਲੇ ਟਾਈਮ ਤੱਕ ਵੀ ਬਾਜੀ ਦਾ ਮਤਲਬ ਮ- ਰੋਮਾਂਚਕ ਬਣਿਆ ਰਿਹਾ ਕਿ ਜਦੋਂ ਕੱਲਾ ਕੱਲਾ ਕਬੂਤਰ ਰਹਿ ਗਿਆ ਉਦੋਂ ਵੀ ਵਧੀਆ ਲੱਗੀ ਬਾਜੀ।
ਹੂੰ।
ਉਹ ਬਾਬਾ ਜੀ ਥੱਲੇ ਆਪ ਪਹੁੰਚ ਗਏ।
ਤੇ ਬਾਬਾ ਜੀ ਆਪ ਪਹੁੰਚੇ ਉੱਥੇ ਉਦਣ ਬਾਜੀ ਵਾਲੇ
ਹਾਂਜੀ, ਉ- ਉਮਰ ਸਿੰਘ ਸਾਹਿਬ, ਕੋਈ ਕਲੱਬ ਦੇ ਵਿੱਚ ਲੱਗਿਆ ਹੋਵੇ ਵੀ ਬਾਬਾ ਜੀ ਕਿਹੜੀ ਸਾਈਡ ਲੈਂਦੇ?
ਨਹੀਂ ਕੋਈ ਨਹੀਂ ਪੱਖਪਾਤ ਕਿਸੇ ਦਾ ਨਹੀਂ ਹੋਇਆ ਸ਼ੌਂਕ ਕੀਤਾ ਹੈ ਬਹੁਤ ਸਾਰਿਆਂ ਦਾ ਪੂਰਾ ਵਧੀਆ ਸ਼ੌਂਕ ਹੋਇਆ ਸਾਰਿਆਂ ਛੱਤਾਂ ਨੇ ਸਹਿਯੋਗ ਦਿੱਤਾ ਹੈ ਤੇ ਬਹੁਤ ਵਧੀਆ ਕਲੱਬ ਉੱਡਿਆ ਤੇ ਗਾਂਹ ਫਿਰ ਇਦਾਂ ਕਰਾਵਾਂਗੇ।
ਸਾਰਿਆਂ ਦਾ ਓਕੇ ਆ। ਹੂੰ। ਹਾਂਜੀ ਭਾਈ ਸਾਹਿਬ, ਤੁਹਾਡਾ ਕੀ ਕਹਿਣਾ ਇਹਦੇ ਬਾਰੇ? ਕੋਈ ਪੱਖਪਾਤ ਕਿਸੇ ਦਾ ਵੀ ਜ਼ਿਆਦਾ ਕੀਤਾ ਹੋਵੇ, ਸਪੋਰਟ ਕੀਤੀ ਹੋਵੇ?
ਨਹੀਂ ਜੀ ਇਹੋ ਜਿਹੀ ਕੋਈ ਗੱਲ ਨਹੀਂ ਨਹੀਂ ਜੀ ਇਹੋ ਜਿਹੀ ਕੋਈ ਗੱਲ ਨਹੀਂ ਭਾਵੇਂ ਇਹਨਾਂ ਦੇ ਘਰੋਂ ਪ- ਕਬੂਤਰ ਉੱਡੇ ਆ ਉਹਦੀ ਵੀ ਸਪੋਰਟ ਨਹੀਂ ਹੋਈ ਸਾਰਿਆਂ ਨੂੰ ਇੱਕੋ ਜਿਹਾ ਰੱਖਦੇ ਹਾਂਜੀ
ਹਾਂਜੀ, ਇੱਕੋ ਜਿਹਾ ਰੱਖਦੇ ਆ, ਤਾਂ ਹੀ ਇਹ ਕਲੱਬ ਸਿਰੇ ਚੱਲ ਆ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਤੁਹਾਡਾ ਦੂਜਾ ਨਾਮ ਆ, ਤੁਹਾਡੇ ਕੀ ਵਿਚਾਰ ਹੈ?
ਹਾਂਜੀ। ਬਹੁਤ ਵਧੀਆ ਬਾਜੀ ਕਰਾਉਂਦੇ ਆ ਇਹ।
ਕੋਈ ਪੱਖਪਾਤ ਨਹੀਂ?
ਨਹੀਂ ਨਹੀਂ।
ਇਹ ਤਾਂ ਨਹੀਂ ਆ ਵੀ ਇਹ ਖਾਸ ਆ ਤੇ ਇਹਨੂੰ ਮੈਂ ਟਾਈਮ ਦੇ ਦਾਂ।
ਨਹੀਂ ਨਹੀਂ ਜੀ। ਐਂਡ ਤੇ ਮੰਨ ਲਓ ਸਾਡੇ ਪਿੰਡ ਦੇ ਦੋਵੇਂ ਕਬੂਤਰ ਉੱਡਦੇ ਸੀ ਨਾ ਤੇ ਬਾਬਾ ਜੀ ਆਪ ਥੱਲੇ ਪਹੁੰਚ ਗਏ ਸੀ ਕਿ
ਹੂੰ। ਕਈ ਵਾਰੀ ਹੁੰਦਾ ਨਾ ਵੀ ਇਹ ਮੇਰਾ ਖਾਸ ਆ, ਨਜ਼ਦੀਕੀ ਆ, ਵੀ ਕਬੂਤਰ ਦਾ ਟਾਈਮ ਲੱਗਾ, ਚੱਲ ਕੋਈ ਨਹੀਂ 2 ਮਿੰਟ ਬਾਅਦ ਦੇ ਦੇ।
ਨਹੀਂ ਨਹੀਂ ਜੀ। ਇਹਨਾਂ ਦੇ ਘਰ ਦੀਆਂ ਵੀ ਦੋ ਛੱਤਾਂ ਸੀ ਇਹਨਾਂ ਦੇ ਘਰ ਦੀਆਂ ਵੀ।
ਅੱਛਾ,
ਤੇ ਉਹ ਵੀ ਇਹਨਾਂ ਨੇ ਪੂਰਾ ਵਧੀਆ ਮਤਲਬ ਕਿ ਜਦੋਂ ਬੈਠੇ ਉਦੋਂ ਉਹਨਾਂ ਕਦੇ ਕਰਾਏ ਸਾਰਾ।
ਇਹਨਾਂ ਮਗਰ ਮੋਹਰਾਂ ਚੈੱਕ ਕਰਕੇ ਤੇ ਫੇਰ ਪ੍ਰੋਪਰ।
ਜਿਸ ਦਿਨ ਇਹਦੀ ਜਿਸ ਦਿਨ ਇਹਦੀ ਨੀਂਹ ਰੱਖੀ ਆ ਜਿਸ ਜਿਸ ਦਿਨ
ਜਦੋਂ ਤੁਹਾਡੇ ਕਬੂਤਰ ਉੱਡੇ ਸੀ ਔਰ ਇਹ ਥੱਲੇ ਆ ਗਏ ਬਾਬਾ ਜੀ।
ਹਾਂ ਪਹੁੰਚ ਗਏ ਥੱਲੇ।
ਇਹਦੀ ਬੁਨਿਆਦ ਰੱਖੀ ਆ ਨਾ ਕਲੱਬ ਦੀ, ਉਸ ਦਿਨ ਇਹ ਬਹੁਤ ਤਗੜੀ ਰੱਖੀ ਹੈ ਬੁਨਿਆਦ।
ਹੂੰ।
ਮੈਂ ਆਪਣੇ ਹੀ ਪੁੱਤਰ ਗੁਰਲਾਲ ਦੇ ਨਾਲ ਹੀ ਇਹ ਵਿਚਾਰ ਕੀਤੀ ਸ਼ੁਰੂ ਵੀ ਪਿੰਡ ਨਾ ਸਾਡਾ ਪਿੰਡ ਦਾ ਦੜਾ ਉੱਡਦਾ ਹੁੰਦਾ ਤੇ ਇਨਸਾਫ ਨਹੀਂ ਹੋ ਰਿਹਾ, ਕਈ ਬਾਜ਼ੀਆਂ ਇਨਸਾਫ ਨਹੀਂ ਹੋਇਆ, ਜਿਹੜੀ ਸੱਚਾਈ ਆ।
ਹੂੰ। ਹੂੰ।
ਉਹਦੇ ਪੱਖ ਨੂੰ ਵੇਖ ਕੇ ਨਾ ਮੈਂ ਕਿਹਾ ਵੀ ਯਾਰ ਆਪਾਂ ਕੋਈ ਇਨਸਾਫ ਦੀ ਬਾਜੀ ਆਪਾਂ ਵੀ ਸ਼ੁਰੂ ਕਰ ਸਕਦੇ ਹਾਂ। ਮੈਂ ਗੁਰਲਾਲ ਨਾਲ ਸ਼ੁਰੂਆਤ ਕੀਤੀ ਤੇ ਜਦੋਂ ਵੇਖਿਆ ਨਾ ਪੁੱਤ ਨੇ ਵੀ ਯਾਰ ਇਹਨੇ ਵੀ ਉਡਾਉਣੇ ਆ ਤੇ ਭਰਾ ਨੇ ਵੀ ਆ ਉਡਾਉਣੇ ਆ, ਉਧਰ ਖੁੱਡਾ ਪੁੱਤ ਦਾ ਇੱਧਰ ਭਰਾ ਦਾ, ਵੀ ਯਾਰ ਇਹ ਕਿਸ ਤਰ੍ਹਾਂ ਮਸਲਾ ਹੱਲ ਹੋਊਗਾ ਵੀ ਯਾਰ ਜੇ ਇੱਕ ਪੁੱਤ ਨੇ ਉਡਾਉਣੇ ਆ, ਭਰਾ ਨੇ ਉਡਾਉਣੇ ਆ, ਇੱਕ ਮੇਰੇ ਸੱਜਣ ਆ, ਤਿੰਨ ਪੱਖ ਹੋ ਗਏ ਨਾ ਸੱਜਣ ਨੂੰ, ਪੁੱਤ ਤੇ ਭਰਾ ਤੇ ਇੱਕ ਸੱਜਣ ਹੋ ਗਿਆ ਨਾ, ਤੇ ਜਿਹੜੇ ਬਾਕੀ ਆ ਉਹਨਾਂ ਨੂੰ ਕੋਈ ਦੁਸ਼ਮਣ ਚ ਗਿਣੂਗਾ?
ਕਰ ਸਕਦੇ। ਹੂੰ।
ਪਰਿੰਦੇ ਨੂੰ ਬਾਜੀ ਦੇਣ ਦਾ ਫੈਸਲਾ ਕੀਤਾ ਵਾ, ਜਿਹੜਾ ਪਰ ਮਾਰਦਾ ਵਾ, ਕੋਈ ਪੁੱਤ ਨਹੀਂ, ਕੋਈ ਭਰਾ ਨਹੀਂ ਤੇ ਕੋਈ ਮਤਲਬ ਸੱਜਣ ਨਹੀਂ ਗਾ, ਮੇਰੇ ਸਾਰੇ ਹੀ ਭਰਾ ਵਾ, ਵੱਡੇ ਛੋਟੇ 12 ਸਾਲਾਂ ਦਾ ਵੀ ਤੇ ਜਿਹੜਾ 80 90 ਸਾਲਾਂ ਦਾ, ਸਾਰੇ ਹੀ ਭਰਾ ਅੱਜ ਬੈਠੇ ਆ।
ਹੂੰ। ਠੀਕ, ਸਾਰਿਆਂ ਨੇ ਇੱਕੋ ਨਜ਼ਰ ਨਾਲ।
ਪਰਿੰਦੇ ਨੂੰ ਬਾਜੀ ਦੇਣ ਦਾ ਫੈਸਲਾ ਕੀਤਾ ਵਾ, ਇਹਦਾ ਕੁਝ ਨਹੀਂ ਹੋਊਗਾ ਜਦੋਂ ਤੱਕ ਆਪਾਂ ਕਲੱਬ ਜਿੰਦਾਬਾਦ ਰਹੂਗਾ, ਕਬੂਤਰਬਾਜੀ ਜਿੰਦਾਬਾਦ ਜਿੰਦਾਬਾਦ।
ਠੀਕ।
ਇਹ ਮਤਲਬ ਇਹ ਪਰਿੰਦੇ ਨੂੰ ਹੀ ਬਾਜੀ ਦੇਵਾਂਗੇ, ਭਾਵੇਂ ਸਿੰਗਲ ਵਾਲੀ ਕਰਾਈਏ, ਭਾਵੇਂ ਸੱਤਾਂ ਵਾਲੀ ਕਰਾਈਏ, ਭਾਵੇਂ ਦਸਾਂ ਵਾਲੀ ਕਰਾਈਏ, ਦੇਸੀ ਕਰਾਈਏ, ਮਲਵਈ ਕਰਾਈਏ, ਪਰਿੰਦੇ ਨੂੰ ਪਰ ਮਾਰਨ ਵਾਲੇ ਨੂੰ ਬਾਜੀ ਦੇਵਾਂਗੇ, ਕੁਛ ਨਹੀਂ ਪੱਖਬਾਜੀ ਨਹੀਂ ਹੋਊਗੀ।
ਠੀਕ ਹੈ ਠੀਕ ਹੈ। ਲਓ ਜੀ ਹੁਣ ਆਪਾਂ ਜਿਹੜੇ ਨਾ ਨਾਮ ਵੰਡ ਸਮਾਰੋਹ ਉਧਰ ਸ਼ੁਰੂ ਹੁੰਨੇ ਆ ਜੀ।